ਉੱਥੇ ਨਿਮਾਣੇ ਤੇ ਨਿਤਾਣੇ ਹੋ ਕੇ ਜਾਈਦਾ, ਨਾ ਕਿ ਉੱਥੇ ਹੰਕਾਰ ਕਰਕੇ ਮਾਨ ਸਾਹਿਬ ਜਾਈਦਾ। ਰਾਸ਼ਟਰਪਤੀ ਗਿਆਨੀ ਜੈਲ ਸਿੰਘ ਨੰਗੇ ਪੈਰੀ ਉੱਥੇ ਹਾਜ਼ਰ ਹੋਏ ਤੇ ਸਜ਼ਾ ਲੱਗੀ। ਗ੍ਰਹਿ ਮੰਤਰੀ ਬੂਟਾ ਸਿੰਘ ਉੱਥੇ ਹਾਜ਼ਰ ਹੋਏ ਤੇ ਸਜ਼ਾ ਲੱਗੀ। ਸਰਜੀਤ ਸਿੰਘ ਬਰਨਾਲੇ ਦੇ ਗਲ ਦੇ ਵਿੱਚ ਫੱਟੀ ਪਾਈ ਗਈ, ਮੈਂ ਪਾਪੀ ਤੂੰ ਬਖਸ਼ਣਹਾਰ, ਉਹੀ ਸੁਖਬੀਰ ਬਾਦਲ ਦੇ ਪਾਈ ਗਈ। ਤੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਮੁੱਖ ਮੰਤਰੀ ਹੁੰਦਿਆਂ ਜਥੇਦਾਰ ਦੇ ਇੱਕ ਵਾਰੀ ਨਹੀਂ ਕਈ ਵਾਰੀ ਪੈਰਾਂ ਨੂੰ ਹੱਥ ਲਾਇਆ ਝੁੱਕ ਕੇ। ਉਹਨੇ ਕਿਹਾ ਕਿ ਮੁੱਖ ਮੰਤਰੀ ਦੀ ਕੁਰਸੀ ਛੋਟੀ ਹੈ, ਅਕਾਲ ਤਖਤ ਦਾ ਜਥੇਦਾਰ ਵੱਡਾ ਹੈ, ਮਾਣ ਇੱਜ਼ਤ ਵਧਾਇਆ। ਇਸ ਲਈ ਤੁਹਾਨੂੰ ਵੀ ਮਾਣ ਇੱਜ਼ਤ ਵਧਾਉਣਾ ਚਾਹੁੰਦਾ ਸੀ ਤੇ ਹੰਕਾਰ ਨਹੀਂ ਕਰਨਾ ਚਾਹੀਦਾ। ਜਿੰਨੇ ਨੀਵੇਂ ਹੋ ਕੇ ਜਾਓਗੇ, ਲੋਕਾਂ 'ਚ ਤੁਹਾਡਾ ਮਾਣ ਵਧੇਗਾ। ਜਿੰਨੇ ਹੰਕਾਰੀ ਗੱਲਾਂ ਕਰੋਗੇ, ਉੱਚੀਆਂ ਨੀਵੀਆਂ, ਓਨਾ ਤੁਹਾਡਾ ਜਿਹੜਾ ਮਾਣ ਸਨਮਾਨ ਹੈ ਲੋਕਾਂ ਦੇ ਵਿੱਚ ਮਾਨ ਸਾਹਿਬ ਘਟੇਗਾ ਤੇ ਸ਼੍ਰੋਮਣੀ ਕਮੇਟੀ ਦਾ ਤੇ ਜਥੇਦਾਰ ਸਾਹਿਬਾਨ ਦਾ ਮਾਣ ਸਨਮਾਨ ਵਧੇਗਾ, ਕਿਉਂਕਿ ਇਹ ਸਿੱਖਾਂ ਦੀ ਸੰਸਥਾ ਹੈ, ਇਹਨੂੰ ਸਿੱਖ ਕਦੇ ਵੀ ਖਤਮ ਨਹੀਂ ਹੋਣ ਦੇਣਗੇ। ਦੋਸਤੋ, ਇੰਨੀਆਂ ਕੁ ਵਿਚਾਰਾਂ ਸੀ। ਦੇਖਦੇ ਹਾਂ 15 ਜਨਵਰੀ ਨੂੰ ਕੀ ਸਜ਼ਾ ਲੱਗਦੀ ਹੈ, ਕੀ ਉਹਨਾਂ ਨੂੰ ਸਵਾਲ ਜਵਾਬ ਹੁੰਦੇ ਹੈ। ਪਰ ਮੁੱਖ ਮੰਤਰੀ ਸਾਹਿਬ ਨੂੰ ਨਾ ਹੀ ਉੱਥੇ ਮੀਡੀਆ ਆਪਣੇ ਨਾਲ ਲੈ ਕੇ ਜਾਣਾ ਚਾਹੀਦਾ, ਨਾ ਹੀ ਹੁੱਲੜਬਾਜ਼ਾਂ ਨੂੰ ਲਿਜਾਣਾ ਚਾਹੀਦਾ। ਇਕੱਲੇ ਜਾਣ, ਨਿਮਾਣੇ ਸਿੱਖ ਬਣ ਕੇ ਜਾਣ ਤੇ ਪੈਦਲ ਜਾਣ। ਇਹ ਜਥੇਦਾਰ ਸਾਹਿਬਾਨ ਨੇ ਦੇਖਣਾ ਹੈ ਕਿ ਉਹਨਾਂ ਨੂੰ ਕਿਹੋ ਜਿਹੇ ਮਾਹੌਲ 'ਚ ਸਵਾਲ ਪੁੱਛਦੇ ਹੈ ਤੇ ਕਿੰਨੇ ਬੰਦਿਆਂ ਨੂੰ ਸੱਦਣਾ ਹੈ, ਕਿੱਥੇ ਸੱਦਣਾ ਹੈ। ਤੁਸੀਂ ਇੱਕ ਜਿਸ ਤਰ੍ਹਾਂ ਜੱਜ ਦੇ ਸਾਹਮਣੇ ਕੋਈ ਸੱਦਿਆ ਜਾਂਦਾ ਹੈ, ਕੋਈ ਮੁਜਰਮ, ਅਪਰਾਧੀ ਜਾਂ ਦੋਸ਼ੀ ਹੁੰਦਾ ਵਾ ਕਹਿ ਲਾਂ, ਜਾਂ ਜਿਹਦੇ ਉੱਤੇ ਦੋਸ਼ ਹੁੰਦੇ ਹੈ, ਉਹਨੂੰ ਜੱਜ ਸੱਦਦਾ ਹੈ। ਉੱਥੇ ਅਪਰਾਧੀ ਦੀ ਉਹਦੀ ਨਹੀਂ ਚੱਲਦੀ, ਉੱਥੇ ਜੱਜ ਦੀ ਚੱਲਦੀ। ਇਸ ਲਈ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਿਰਮੌਰ ਨੇ, ਉਹਨਾਂ ਨੇ ਜੋ ਫੈਸਲਾ ਦੇਣਾ ਹੈ ਉਹ ਸਿੱਖ ਪੰਥ ਨੇ ਮੰਨਣਾ ਹੈ। ਤੇ ਕੁਝ ਕੁ ਹਿੱਸਾ ਜਿਹੜਾ ਕਿਸੇ ਦਾ ਅੰਧ ਭਗਤ ਹੁੰਦਾ ਹੈ, ਉਹ ਗਾਲਾਂ ਵੀ ਕੱਢਦਾ ਸੋਸ਼ਲ ਮੀਡੀਆ ਤੇ, ਮੰਦਾ ਚੰਗਾ ਵੀ ਬੋਲਦਾ, ਉਹਨਾਂ ਦੇ ਕਹੇ ਨਾਲ ਕੁਝ ਨਹੀਂ ਬਣਨਾ। ਇੰਨੀਆਂ ਕੁ ਵਿਚਾਰਾਂ ਸੀ ਦੋਸਤੋ, ਭੁੱਲ ਚੁੱਕ ਦੀ ਖਿਮਾ।